ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ। ਇਸ ਵੀਡੀਓ 'ਚ ਮੈਂ ਤੁਹਾਨੂੰ ਕਾਮਯਾਬੀ ਦੀਆਂ ਪੰਜ ਗੱਲਾਂ ਦੱਸਣ ਜਾ ਰਿਹਾ। ਜਾਣਦਾ ਕਿ ਵਕਤ ਬੜਾ ਕੀਮਤੀ ਆ, ਤਾਂ ਮੈਂ ਉਰਾਂ ਪਰਾਂ ਦੀਆਂ ਗੱਲਾਂ ਛੱਡ ਕੇ ਸਿਰਫ ਜ਼ਰੂਰੀ ਗੱਲਾਂ ਹੀ ਕਰਾਂਗਾ। ਉਮੀਦ ਆ ਕਿ ਜੇ ਗੌਰ ਕਰੋਗੇ ਤਾਂ ਤੁਹਾਨੂੰ ਕਾਮਯਾਬ ਹੋਣ ਤੋਂ ਕੋਈ ਨਹੀਂ ਰੋਕ ਸਕਦਾ। ਪਰ ਇੱਕ ਗੱਲ ਗੱਠ ਮੰਨ ਲਓ ਕਿ ਜਿੰਨਾ ਵੱਡਾ ਤੁਹਾਡਾ ਸੁਪਨਾ ਹੋਵੇਗਾ, ਉਹਦੇ ਲਈ ਤੁਹਾਨੂੰ ਉਨੀ ਹੀ ਵੱਡੀ ਕੋਸ਼ਿਸ਼ ਕਰਨੀ ਪਏਗੀ। ਜੇ ਥੱਕ ਕਰਕੇ ਬਹਿ ਗਏ ਤਾਂ ਸਮਝ ਲੈਣਾ ਕਿ ਜੋ ਤੁਸੀਂ ਸੁਪਨਾ ਸੋਚਿਆ ਉਹ ਤੁਹਾਡੇ ਲਈ ਨਹੀਂ ਸੀ ਤੇ ਜਾਂ ਫਿਰ ਤੁਸੀਂ ਉਸ ਸੁਪਨੇ ਦੇ ਕਾਬਿਲ ਨਹੀਂ ਸੀ। ਹਾਂ, ਜੇ ਸੱਚੇ ਦਿਲ ਤੋਂ ਸੁਪਨਾ ਪੂਰ ਚਾੜ੍ਹਨਾ, ਫਿਰ ਡਟੇ ਰਹਿਣਾ, ਕਿਉਂਕਿ ਸ਼ੁਰੂਆਤ 'ਚ ਤਾਂ ਕੁਦਰਤ ਨੇ ਅਜ਼ਮਾਉਣਾ ਗਾ, ਸਾਥ ਤਾਂ ਕੁਦਰਤ ਦਾ ਬਾਅਦ 'ਚੋਂ ਹੀ ਮਿਲਦਾ ਗਾ, ਜਦੋਂ ਉਹਨੂੰ ਪਤਾ ਲੱਗਦਾ ਕਿ ਇਹ ਬੰਦਾ ਯੋਗ ਹੈ ਜੋ ਕੁਛ ਕਰ ਰਿਹਾ ਉਹਦੇ। ਤੇ ਸ਼ੁਰੂ ਕਰਦੇ ਹਾਂ, ਕਾਮਯਾਬ ਹੋਣ ਦੇ ਪੰਜ ਪੁਆਇੰਟ ਲੈ ਕੇ ਆਏ ਹਾਂ ਜੋ ਕਿ ਬੇਹੱਦ ਜ਼ਰੂਰੀ ਨੇ। ਅਗਰ ਪਹਿਲਾਂ ਤੁਸੀਂ ਇਹਨਾਂ ਪੁਆਇੰਟਾਂ 'ਚੋਂ ਕਿਸੇ ਇੱਕ ਅੱਧੇ ਪੁਆਇੰਟ 'ਤੇ ਕੰਮ ਕਰਦੇ ਪਏ ਸੀ ਤਾਂ ਵਧੀਆ ਗੱਲ ਆ, ਤੁਹਾਨੂੰ ਬਾਕੀ ਜੋ ਦੋ ਚਾਰ ਪੁਆਇੰਟ ਰਹਿੰਦੇ ਆ ਉਹਨਾਂ 'ਤੇ ਗੌਰ ਕਰਨ ਦੀ ਲੋੜ ਹੈ ਤੇ ਉਮੀਦ ਹੈ ਕਿ ਤੁਸੀਂ ਕਾਮਯਾਬ ਹੋਵੋਗੇ। ਪਹਿਲਾ ਜ਼ਰੂਰੀ ਪੁਆਇੰਟ ਹੈ ਕਿ ਫੋਕਸ। ਕਾਮਯਾਬ ਲੋਕ ਹੁੰਦੇ ਆ ਜੋ ਉਹ ਇੱਕ ਹੀ ਸਮੇਂ ਇੱਕ ਹੀ ਕੰਮ 'ਤੇ ਧਿਆਨ ਦਿੰਦੇ ਨੇ। ਕੋਈ ਵੀ ਕੰਮ ਕੇਰਾਂ ਹੀ ਕਰਨ ਦੀ ਕੋਸ਼ਿਸ਼ ਨਾ ਕਰੋ, ਹਰੇਕ ਨੂੰ ਵਕਤ ਦਿਓ। ਸ਼ੁਰੂਆਤ ਸਹਿਜੇ ਸਹਿਜੇ ਕਰੋ ਅਤੇ ਬਾਅਦ 'ਚ ਵਧਾਉਂਦੇ ਜਾਓ, ਤਾਂ ਕਿ ਤੁਹਾਨੂੰ ਆਪਣੇ ਕੰਮ ਕਰਨ 'ਚ ਸਵਾਦ ਵੀ ਆਉਣ ਲੱਗ ਪਏ ਅਤੇ ਜੋ ਵੀ ਤੁਸੀਂ ਕੰਮ ਕਰੋ ਉਹ ਪੂਰੇ ਧਿਆਨ ਨਾਲ। ਜਿੱਥੇ ਧਿਆਨ ਹੋਵੇਗਾ ਉੱਥੇ ਹੀ ਨਤੀਜਾ ਹੋਵੇਗਾ। ਦੂਜੀ ਗੱਲ ਇਹ ਕਿ ਸਿੱਖਣਾ ਕਦੇ ਨਾ ਛੱਡੋ। ਦੁਨੀਆ ਤੇਜ਼ੀ ਨਾਲ ਵਧ ਰਹੀ ਹੈ ਅਤੇ ਮਨੁੱਖੀ ਬਿਰਤੀ ਸ਼ੁਰੂਆਤ ਤੋਂ ਸਿੱਖਦੀ ਆਈ ਹੈ, ਆਪਣੇ ਆਪ ਨੂੰ ਸ਼ੁਰੂਆਤ ਤੋਂ ਹੀ ਬਿਹਤਰ ਕਰਦੀ ਆਈ ਹੈ। ਅਤੇ ਬਿਹਤਰ ਗੱਲ ਹੈ ਕਿ ਸਿੱਖਦੇ ਰਹੋਗੇ, ਕੋਈ ਨਵੀਂ ਚੀਜ਼ ਸਿੱਖੋ, ਬੇਸ਼ੱਕ ਛੋਟੀ ਹੋਵੇ ਜਾਂ ਫਿਰ ਵੱਡੀ। ਤੀਜਾ ਪੁਆਇੰਟ ਇਹ ਕਿ ਆਪਣੀ ਦਿਨਚਰਿਆ ਬਣਾਓ। ਪ੍ਰਤੀ ਦਿਨ ਇੱਕੋ ਜਿਹੀ ਰੂਟੀਨ ਨਾਲ ਕੰਮ ਕਰੋ। ਜੋ ਤੁਸੀਂ ਅੱਜ ਕਰ ਲਿਆ ਉਹ ਕੱਲ੍ਹ ਵੀ ਕਰੋ, ਜਦ ਤੱਕ ਤੁਹਾਨੂੰ ਪਤਾ ਹੈ ਕਿ ਉਹ ਕੰਮ ਤੁਹਾਡੇ ਲਈ ਜ਼ਰੂਰੀ ਹੈ ਜਾਂ ਫਿਰ ਉਸ ਕੰਮ ਨੇ ਤੁਹਾਨੂੰ ਸਫਲਤਾ ਦਿਲਾਉਣੀ ਹੈ। ਅਗਰ ਤੁਹਾਡੇ ਲਈ ਉਹ ਕੰਮ ਕਰਨਾ ਔਖਾ ਹੈ ਤਾਂ ਸ਼ੁਰੂਆਤ 'ਚ ਪਹਿਲੇ ਦਿਨ ਉਸ ਕੰਮ ਨੂੰ ਥੋੜ੍ਹਾ ਕਰੋ ਅਤੇ ਉਸ ਤੋਂ ਅਗਲੇ ਦਿਨ ਥੋੜ੍ਹਾ ਹੋਰ ਵਧਾ ਦਿਓ। ਇੱਦਾਂ ਹੀ ਆਪਣਾ ਜੋ ਰੂਟੀਨ ਹੈ ਉਹਨੂੰ ਮੇਨਟੇਨ ਕਰਦੇ ਚੱਲੋ। ਹੌਲੀ ਹੌਲੀ ਤੁਹਾਡੀ ਆਦਤ ਵੀ ਬਣ ਜਾਏਗੀ ਅਤੇ ਤੁਸੀਂ ਉਸ ਰਾਹ ਵੱਲ ਵੀ ਚੱਲ ਪਾਓਗੇ ਜੋ ਤੁਸੀਂ ਕਰਨਾ। ਚੌਥਾ ਪੁਆਇੰਟ ਆ, ਨਕਾਰਾਤਮਕ ਲੋਕਾਂ ਤੋਂ ਦੂਰ ਰਹੋ। ਨੋਰਮਲੀ ਲੋਕ ਕਹਿੰਦੇ ਆ ਕਿ ਉਹ ਬੰਦਾ ਯਾਰ ਨੈਗੇਟਿਵ ਆ, ਉਹ ਤੋਂ ਦੂਰ ਰਹਿ। ਸਹੀ ਕਹਿੰਦੇ ਬਿਲਕੁਲ। ਕਿਸੇ ਦੀ ਨੈਗੇਟਿਵਿਟੀ ਦਾ ਸਾਡੇ 'ਤੇ ਬਹੁਤ ਬੁਰਾ ਪ੍ਰਭਾਵ ਪੈਂਦਾ ਹੈਗਾ। ਅਗਰ ਕੋਈ ਬੰਦਾ ਨੈਗੇਟਿਵ ਆ ਤਾਂ ਸਾਡੇ ਵਿਚਾਰ ਵੀ ਉਹਦੇ ਨਾਲ ਮਿਲ ਕੇ ਨੈਗੇਟਿਵ ਹੋ ਜਾਂਦੇ ਨੇ। ਸੋ ਕੋਸ਼ਿਸ਼ ਕਰੋ ਕਿ ਤੁਹਾਡੇ ਬੰਦੇ ਜੋ ਆਸ-ਪਾਸ ਨੇ, ਤੁਹਾਡੇ ਨਜ਼ਦੀਕ ਨੇ, ਉਹ ਬੰਦੇ ਹਮੇਸ਼ਾ ਪੋਜ਼ੀਟਿਵ ਹੋਣ ਅਤੇ ਪੋਜ਼ੀਟਿਵ ਰਹਿਣ, ਤਾਂ ਕਿ ਤੁਸੀਂ ਜੋ ਕਰਨਾ ਚਾਹੁੰਦੇ ਹੋ ਉਹ ਕਰਨ 'ਚ ਉਹ ਤੁਹਾਡਾ ਸਾਥ ਦੇ ਸਕਣ ਅਤੇ ਤੁਸੀਂ ਵੀ ਉਹਨਾਂ ਦੀ ਗੱਲਾਂ ਸੁਣ ਕੇ ਜਾਂ ਇੰਸਪਾਇਰ ਅਤੇ ਜਾਂ ਫਿਰ ਮੋਟੀਵੇਸ਼ਨਲ ਫੀਲ ਕਰੋ। ਆਖਰੀ ਜ਼ਰੂਰੀ ਪੁਆਇੰਟ, ਆਪਣੇ 'ਤੇ ਵਿਸ਼ਵਾਸ ਰੱਖੋ। Believe in yourself. ਇਹ ਸਭ ਤੋਂ ਵਧੀਆ ਮੇਨ ਅਤੇ ਜ਼ਰੂਰੀ ਪੁਆਇੰਟ ਆ।
ਆਪਣੇ 'ਤੇ ਵਿਸ਼ਵਾਸ ਹੋਵੇ ਤਾਂ ਬੰਦਾ ਦੁਨੀਆ ਵੀ ਜਿੱਤ ਸਕਦਾ। ਜੇ ਤੁਸੀਂ ਆਪਣੇ 'ਤੇ ਵਿਸ਼ਵਾਸ ਰੱਖ ਕੇ ਚੱਲੋਗੇ ਤਾਂ ਵਾਜਬ ਗੱਲ ਹੈ ਕਿ ਸਫਲਤਾ ਤੁਹਾਡੇ ਹੱਥ ਹੀ ਲੱਗੇਗੀ। ਸਭ ਤੋਂ ਵੱਡਾ ਹਥਿਆਰ ਹੀ ਆਤਮ ਵਿਸ਼ਵਾਸ ਹੁੰਦਾ ਹੈ। ਜੇ ਤੁਸੀਂ ਆਪਣੇ 'ਤੇ ਭਰੋਸਾ ਕਰ ਲਿਆ ਤਾਂ ਦੁਨੀਆ ਦੀ ਕੋਈ ਸ਼ਕਤੀ, ਕੋਈ ਤਾਕਤ ਤੁਹਾਨੂੰ ਅੱਗੇ ਵਧਣ ਤੋਂ ਨਹੀਂ ਰੋਕ ਸਕਦੀ। ਇਹ ਪੰਜ ਜ਼ਰੂਰੀ ਗੱਲਾਂ ਸਧਾਰਨ ਨੇ, ਬੇਸ਼ੱਕ ਤੁਸੀਂ ਸੁਣੀਆਂ ਵੀ ਹੋਣੀਆਂ, ਪਰ ਇਹ ਆ ਕਿ ਜੇ ਇਹਨਾਂ ਗੱਲਾਂ 'ਤੇ ਗੌਰ ਕਰੋਗੇ ਤਾਂ ਤੁਹਾਡੀ ਆਉਣ ਵਾਲੀ ਜ਼ਿੰਦਗੀ ਬਹੁਤ ਸ਼ਾਨਦਾਰ ਹੋਵੇਗੀ, ਤੁਸੀਂ ਤਰੱਕੀਆਂ ਮਾਣੋਗੇ। ਹਾਂ, ਇੱਕ ਗੱਲ 'ਤੇ ਗੌਰ ਕਰਿਓ ਕਿ ਇਹਨਾਂ ਪੰਜ ਪੁਆਇੰਟਾਂ ਨੂੰ ਹਮੇਸ਼ਾ ਨਾਲ ਨਾਲ ਰੱਖਣਾ, ਇਹਨਾਂ 'ਤੇ ਚੱਲਦੇ ਰਹਿਣਾ, ਤਾਂ ਸਫਲਤਾ ਤੁਹਾਡੇ ਹੱਥ ਹੋਵੇਗੀ। ਬਾਕੀ ਇਹ ਜੋ ਪੰਜ ਪੁਆਇੰਟ ਨੇ, ਮੈਂ ਆਪਣੇ ਕਮੈਂਟ ਬਾਕਸ 'ਚ ਇਹਨਾਂ ਨੂੰ ਪਿੰਨ ਕਰ ਦਾਂਗਾ, ਤੁਸੀਂ ਹੋ ਸਕੇ ਤਾਂ ਪੜ੍ਹ ਲਿਓ ਅਤੇ ਜਾਂ ਫਿਰ ਸਕਰੀਨਸ਼ਾਟ ਲੈ ਕੇ ਰੱਖ ਲਿਓ, ਸੇਵ ਕਰ ਲਿਓ, ਤਾਂ ਕਿ ਅੱਗੇ ਤੁਹਾਡੇ ਲਈ ਆਸਾਨ ਹੋਵੇ। ਅਤੇ ਕਿਸੇ ਦੇ ਰਿਗਾਰਡਿੰਗ ਹੋਰ ਵੀਡੀਓ ਚਾਹੀਦੀ ਆ ਤਾਂ ਕਮੈਂਟ ਬਾਕਸ 'ਚ ਕਮੈਂਟ ਕਰ ਦੇਣਾ ਅਤੇ ਆਪਾਂ ਟਰਾਈ ਕਰਾਂਗੇ, ਜ਼ਰੂਰ ਬਣਾਵਾਂਗੇ ਉਸ ਟੋਪਿਕ 'ਤੇ ਵੀਡੀਓ। ਬਾਕੀ ਹੱਸਦੇ ਵਸਦੇ ਰਹੋ, ਖੁਸ਼ ਰਹੋ, ਪਰਮਾਤਮਾ ਤਰੱਕੀਆਂ ਬਖਸ਼ੇ।